ਸੀ ਨਾਰਾਂ ਦਾ ਕਰੇਜ਼, ਮੁੰਡਾ ਬਾਹਲਾ ਘੈਂਟ ਸੀ ਨੀ, ਦੁੱਕੀ ਤਿੱਕੀ ਤੀਜੇ ਦਿਨ ਦਿੰਦਾ ਫੈਂਟ ਸੀ। ਉਹ ਜਿਹੜਾ ਠੇਕਿਆਂ ਨੂੰ ਕਰਦਾ ਸੀ ਟੀਚਰਾਂ, ਲਾਗੀਆਂ ਤੂੰ ਮਿੱਲੋ ਕਿਹੜੇ ਕੰਮ ਨੀ। ਪੌਏ ਜਿੱਡੇ ਕੱਦ ਵਾਲੀਏ, ਡੋਲ ਗਈਆਂ ਦੇਸੀ ਦਾ ਡਰਮ ਨੀ। ਪੌਏ ਜਿੱਡੇ ਕੱਦ ਵਾਲੀਏ, ਡੋਲ ਗਈਆਂ ਦੇਸੀ ਦਾ ਡਰਮ ਨੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤਾਹਿਰਾ ਵਸੀਨ ਅਤੇ ਤੁਸੀਂ ਵੇਖ ਰਹੇ ਹੋ ABP Sanjha ਤੇ ਦੇਸੀ ਸਟਾਰ। ਅੱਜ ਦੇ ਸਾਡੇ ਦੇਸੀ ਸਟਾਰ ਹਨ ਅੰਮ੍ਰਿਤ ਮਾਨ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਬਹੁਤ ਵਧੀਆ, ਤੁਸੀਂ ਸੁਣਾਓ?
ਅੱਛਾ, ਸੋ ਤੁਹਾਡੀ ਇੰਟਰੋਡਕਸ਼ਨ ਲਈ ਮੈਂ ਕੁਝ ਦੋ ਲਾਈਨਾਂ ਲਿਖੀਆਂ ਨੇ।
ਠੀਕ ਹੈ, ਠੀਕ।
Because ਜਦੇ ਵੀ ਕਿਸੇ ਵੀ ਸ਼ਾਇਰ ਨੇ ਆਪਣੀ ਕਲਮ ਚੁੱਕੀ ਹੈ ਕਿਸੇ ਔਰਤ ਬਾਰੇ ਲਿਖਣ ਲਈ, ਤਾਂ ਜਾਂ ਤਾਂ ਉਹਨਾਂ ਨੂੰ ਹੀਰ ਕਿਹਾ ਜਾਂ ਹੂਰ ਕਿਹਾ, ਪਰ ਅੰਮ੍ਰਿਤ ਮਾਨ ਜਿਹੜੇ ਨੇ ਉਹਨਾਂ ਨੇ ਕੀ ਕੰਪੈਰੀਜ਼ਨ ਕੀਤਾ, ਜਾਂ ਤਾਂ ਪੌਏ ਨਾਲ ਕੀਤਾ ਜਾਂ ਤੇ ਮੁੱਛ ਨਾਲ। ਇਦਾਂ ਦਾ ਕਿਉਂ ਕੀਤਾ ਤੇ ਇਸ ਪਿੱਛੇ ਇਹਨਾਂ ਦੀ ਕੀ ਸੋਚ ਹੈ, ਆਓ ਇਹਨਾਂ ਤੋਂ ਹੀ ਜਾਣਦੇ ਹਾਂ। ਹਾਂਜੀ,
ਮੈਂ ਹੁਣ ਆਉਂਦੇ ਸਾਰ ਤੁਸੀਂ ਅਟੈਕ ਕਰ ਹੀ ਦਿੱਤਾ, ਪਰ ਇਹ
ਪੂਰਾ, ਕਿਉਂਕਿ ਮੈਂ ਕੁੜੀ ਹਾਂ, ਸੋ ਮੇਰਾ ਜਾਣਨਾ
ਬਿਲਕੁਲ ਬਿਲਕੁਲ ਤੁਹਾਡਾ ਫਰਜ਼ ਬਣਦਾ, ਪੁੱਛਿਆ ਤੁਸੀਂ। ਮੈਂ ਇਹ ਗੱਲ ਕਹਿਣਾ ਵੀ ਜੇ ਤਾਂ ਕਿਸੇ ਦੇ ਸੈਂਟੀਮੈਂਟਸ ਹਰਟ ਹੋਇਆ ਉਹ ਗਾਣੇ ਨਾਲ, ਉਹਦੇ ਲਈ ਮੈਂ ਮਾਫੀ ਚਾਹਣਾ। ਪਰ ਜਿਹੜੀ ਗੱਲ ਹੈ ਨਾ, ਮੈਂ ਇੱਕ ਹੁੰਦਾ ਐਂਟਰਟੇਨਮੈਂਟ, ਇੱਕ ਚੀਜ਼ ਹੁੰਦੀ ਹੈ ਐਂਟਰਟੇਨਮੈਂਟ, ਸ਼ੁਗਲ ਮੇਲਾ, ਜਿਵੇਂ ਹਾਸਾ ਖੇਡਾ, ਆਪਾਂ ਕੋਈ ਗੱਲ ਕਹਿ ਦਿੰਦੇ ਹਾਂ। ਆਪਾਂ ਉਹਦੀ ਹਾਈਟ ਦੀ ਗੱਲ ਕੀਤੀ ਕਿ ਉਹਦਾ ਕੱਦ ਛੋਟਾ ਸੀ। ਅੱਛਾ, ਉਹਦੇ ਵਿੱਚ ਇੱਕ ਨਜ਼ਰੀਆ ਸ਼ਰਾਬ ਪੀਣ ਵਾਲੇ ਬੰਦੇ ਦਾ ਸੀਗਾ। ਸ਼ਰਾਬ ਪੀਣ ਵਾਲੇ ਬੰਦੇ ਨੂੰ ਹੁਣ ਜੇ ਕੋਈ ਚੀਜ਼ ਦਿਸੀ ਆ, ਉਹਨੂੰ ਕੁੜੀ ਨੇ ਕੁੜੀ ਦਾ ਕੱਦ ਦੇਖਿਆ, ਉਹ ਕੁੜੀ ਦਾ ਕੱਦ ਕਿਸੇ ਹੋਰ ਚੀਜ਼ ਨਾਲ ਵੀ ਕੰਪੇਅਰ ਕਰ ਸਕਦਾ ਸੀ, ਉਹਨੇ ਪੌਏ ਨਾਲ ਕੀਤਾ ਕਿਉਂਕਿ ਉਹ ਰੋਜ਼ ਦਾ ਕੰਮ ਆ ਹਨਾ। ਉਹ ਚੀਜ਼ ਪੀਣ ਖਾਣ ਵਾਲੇ ਸ਼ਰਾਬੀ, ਮੇਰਾ ਪੋਸਟਰ ਦੇਖਿਓ, ਉਹ ਤੇ ਵੀ ਲਿਖਿਆ ਕਿ ਸ਼ਰਾਬੀ ਦੀ ਕਹਾਣੀ ਹਨਾ, ਕਿ ਇੱਕ ਸ਼ਰਾਬੀ ਨੇ ਕੰਪੇਅਰ ਕੀਤਾ ਵੀ ਜਦੋਂ ਲੋਰ ਚ ਆਉਂਦਾ ਉਹ ਆਹ ਚੀਜ਼ ਬੋਲਦਾ ਵੀ ਪੌਏ ਜਿੱਡੇ ਕੱਦ ਵਾਲੀਏ ਡੋਲ ਗਈਆਂ ਦੇਸੀ ਦਾ ਡਰਮ ਨਹੀਂ। ਮੀਨ ਟੂ ਸੇ ਉਹ ਕਰ ਤਾਰੀਫ ਹੀ ਰਿਹਾ, ਪਰ ਤਾਰੀਫ ਇੱਕ ਸ਼ਰਾਬੀ ਆਪਦੇ ਤਰੀਕੇ ਨਾਲ ਕਰ ਰਿਹਾ।
ਤੂੰ ਐ ਅੱਲੜ ਸਿਰੇ ਦੀ, ਪੰਜ ਪਿੰਡ ਜਾਣਦੇ ਨੀ, ਪੰਜੇ ਪਿੰਡ ਜੱਟ ਦੀ ਨੀ ਹਿੰਡ ਜਾਣਦੇ। ਉਹ ਘੱਟ ਬੋਲੇ ਘਾਟ ਨਹੀਂ ਉਹ ਪੈਸੇ ਧੇਲੇ ਦੀ ਨੀ, ਉੱਚੀ ਐ ਹਵੇਲੀ ਅੰਗਰੇਜ਼ਾਂ ਵੇਲੇ ਦੀ, ਉੱਚੀ ਐ ਹਵੇਲੀ ਅੰਗਰੇਜ਼ਾਂ ਵੇਲੇ ਦੀ। ਉਹ ਤੇਰੀ ਤੱਕਣੀ ਮਾਸੂਮ ਦੇਖ ਡਿੱਗਿਆ, ਅਖਵਾਉਂਦਾ ਸੀ ਪੁਰਾਣਾ ਜਿਹੜਾ ਥੰਮ ਨੀ। ਪੌਏ ਜਿੱਡੇ ਕੱਦ ਵਾਲੀਏ, ਡੋਲ ਗਈਆਂ ਦੇਸੀ ਦਾ ਡਰਮ ਨੀ।
ਇੱਕ ਸ਼ਰਾਬੀ ਦੀ ਗੱਲ ਕੀਤੀ ਹੈ, ਵੈਸੇ ਇੱਕ ਆਮ ਉਹਨੂੰ ਤੁਸੀਂ ਦਿਲ ਤੇ ਲਾ ਕੇ ਜਾਂ ਦੂਜੂ ਨਾ ਸੋਚਿਓ। ਸੋ ਜੇ ਫੇਰ ਵੀ ਜੇ ਕਿਸੇ ਦੇ ਸੈਂਟੀਮੈਂਟਸ ਹਰਟ ਹੋਏ ਆ ਤਾਂ ਉਹਦੇ ਲਈ ਮੈਂ ਮਾਫੀ ਚਾਹੁੰਦਾ।
ਸੋ ਮੇਬੀ ਉਸ ਤਰੀਕੇ ਦੀ ਆਡੀਅੰਸ ਲਈ ਤੁਸੀਂ ਟਾਰਗੇਟ ਕੀਤਾ ਸੀ ਉਹ ਗਾਣਾ।
ਉਹ ਬਸ ਇੱਕ ਐਂ ਵੀ ਡੀਜੇ ਤੇ ਲਾ ਕੇ ਕੋਈ ਵਿਆਹ ਦਾ ਮਾਹੌਲ ਆ, ਯਾਰ ਮਿੱਤਰ ਗੱਡੀ 'ਚ ਜਾਂਦੇ ਆ, ਫੰਕਸ਼ਨ ਕਰ ਰਹੇ ਆ, ਨੱਚਣ ਟੱਪਣ ਵਾਲਾ ਇੱਕ ਗੀਤ ਬਣਾਇਆ ਸੀ। ਵੈਸੇ ਮੈਂ ਸ਼ੁਰੂਆਤ ਮੇਰੀ ਬਹੁਤਿਆਂ ਨੂੰ ਨਹੀਂ ਪਤਾ ਹੋਣਾ, ਧਾਰਮਿਕ ਗਾਣੇ ਤੋਂ ਹੋਈ ਆ, ਵਾਰ ਨਾ ਕਰੀ ਸਿੰਘ ਸੁੱਤਾ ਦੇਖ ਕੇ ਟੰਗ ਦੇਈਏ ਵੈਰੀ ਅਸੀਂ ਬਿਨਾਂ ਸੀਸ ਤੋਂ। ਮੇਰਾ ਲਿਖਿਆ ਹੋਇਆ ਗਾਣਾ ਨਛੱਤਰ ਗਿੱਲ ਬਾਈ ਉਹਨਾਂ ਨੇ ਗਾਇਆ, ਉੱਥੋਂ ਸ਼ੁਰੂਆਤ ਹੋਈ। ਉਸ ਤੋਂ ਬਾਅਦ ਮੇਰਾ ਆਡੀਓ ਗਾਣਾ ਵੀ ਧਾਰਮਿਕ ਲਿਖਿਆ ਹੋਇਆ ਸੀ, ਜੰਗਲਾਂ ਦੇ ਪੈਂਦੇ ਨੇ ਕਾਨੂੰਨ ਸਿੱਖਣੇ, ਦੱਬੀ ਦੀ ਨੀ ਪੈੜ ਕਦੇ ਭੁੱਖੇ ਸ਼ੇਰ ਦੀ।
ਦੋਨੇ ਗਾਣੇ ਆ, ਪਰ ਉਹ ਕਿਸੇ ਨੇ ਸੁਣੇ ਨਹੀਂ। ਹੁਣ ਉਹਦਾ ਜਵਾਬ ਤੁਸੀਂ ਦਿਓ ਵੀ ਕਿਉਂ ਨਹੀਂ ਸੁਣੇ। ਉਹਦੇ ਸੁਣਨ ਵਾਲੇ, ਹਾਂ ਹਾਂ ਹਾਂ, ਉਹੀ ਗੱਲ ਆ ਵੀ ਸੁਣਨ ਵਾਲੇ ਜੇ ਥੋੜਾ ਜਿਹਾ ਵਧੀਆ ਕਰ ਲੈਣ ਸਿਸਟਮ, ਮੈਂ ਇਹ ਨਹੀਂ ਕਹਿੰਦਾ, ਪਰ ਐਂਟਰਟੇਨਮੈਂਟ ਨੂੰ ਤੇ ਡੇਲੀ ਲਾਈਫ ਨੂੰ ਅੱਡ ਅੱਡ ਰੱਖਿਆ ਜਾਵੇ।
ਬਿਲਕੁਲ ਨਹੀਂ, ਮੈਂ ਜ਼ਰੂਰ ਸੁਣਾਂਗੀ, ਕੋਈ ਸੁਣੇ ਭਾਵੇਂ ਨਾ ਸੁਣੇ, ਪਰ ਅਸੀਂ ਜ਼ਰੂਰ ਸੁਣਾਂਗੇ। ਹੂੰ ਹੂੰ
ਅਸੀਂ ਮਨੋਰੰਜਨ ਲਈ ਕਰਦੇ ਹਾਂ। ਇਸ ਮੇਰਾ ਵੀ ਹੁਣ ਫਰਜ਼ ਬਣਦਾ, ਕਿਉਂਕਿ ਹੁਣ ਜੇ ਮੈਨੂੰ ਚਾਰ ਲੋਕ ਜਾਣਨ ਲੱਗ ਗਏ ਆ ਤਾਂ ਮੇਰਾ ਵੀ ਫਰਜ਼ ਬਣਦਾ ਕਿ ਮੈਂ ਹਰ ਸਾਲ ਇੱਕ ਜਾਂ ਦੋ ਗੀਤ ਇਦਾਂ ਦੇ ਗਾਵਾਂ ਕਿ ਜਿਨ੍ਹਾਂ ਨਾਲ ਮੈਸੇਜ ਵੀ ਜਾਵੇ।
ਹੂੰ ਹੂੰ
ਹੁਣ ਮੈਂ ਆਪਦੀ ਐਲਬਮ ਦੇ ਵਿੱਚ ਵੀ ਦੋ ਗਾਣੇ ਇਦਾਂ ਦੇ ਮੈਂ ਜ਼ਰੂਰ ਹੋਣਗੇ ਜਿਹਦੇ ਦੇ ਵਿੱਚ ਆਪਾਂ ਕਹਿ ਦਈਏ ਵੀ ਆਪਾਂ ਸੋਸ਼ਲ ਟੌਪਿਕਸ ਨੂੰ ਟੱਚ ਕਰਾਂਗੇ, ਪੰਜਾਬ 'ਚ ਜੋ ਬੁਰਾਈ ਹੋ ਰਹੀ ਹੈ ਉਹ ਵੀ ਟੱਚ ਕਰਾਂਗੇ।
ਹੂੰ ਬਿਲਕੁਲ ਉਹੀ, because ਤੁਹਾਨੂੰ ਨਹੀਂ ਲੱਗਦਾ ਐਜ਼ ਅ ਰਾਈਟਰ ਥੋੜੀ ਰਿਸਪੌਂਸਿਬਿਲਟੀ ਜੀ ਬਣ ਜਾਂਦੀ ਹੈ?
ਹਾਂਜੀ
Because ਜ਼ਿਆਦਾਤਰ ਜੇ ਆਪਾਂ ਵੇਖੀਏ ਪੰਜਾਬੀ ਗਾਇਕੀ 'ਚ ਕੁੜੀਆਂ ਨੂੰ ਮਾੜਾ ਕਿਹਾ ਜਾਂਦਾ ਹੈ, ਕੁੜੀਆਂ ਨੂੰ ਫੁਕਰੀ ਕਿਹਾ ਜਾਂਦਾ ਹੈ, ਕੁੜੀਆਂ ਨੂੰ ਇਦਾਂ ਦਾ, ਤਾਂ ਕੁੜੀਆਂ ਨੂੰ ਹਮੇਸ਼ਾ ਥੱਲੇ ਕਿਉਂ ਲਾਉਂਦੇ ਨੇ ਪੰਜਾਬੀ ਗਾਇਕ?
ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂ, ਇਹ ਮੈਂ ਤੁਹਾਨੂੰ ਗੱਲ ਦੱਸਦਾ, ਇਹ ਬਿਲਕੁਲ ਬਿਲਕੁਲ ਬਿਲਕੁਲ, ਮੈਂ ਤੁਹਾਨੂੰ ਦੱਸਦਾ ਗੱਲ।
ਸਿਰਫ ਕਿਸੇ ਦੀ ਐਂਟਰਟੇਨਮੈਂਟ ਲਈ ਕਿਸੇ ਨੂੰ ਮਾੜਾ ਕਹਿਣਾ ਚੰਗੀ ਗੱਲ ਨਹੀਂ ਨਾ। ਹੂੰ
ਮਾੜਾ ਕਿਸੇ ਨੂੰ ਥੱਲੇ ਲਾਉਣ ਦੀ ਕੋਈ ਗੱਲ ਨਹੀਂ ਹੁੰਦੀ।
ਹੂੰ
ਇੱਕ ਗਾਣੇ ਦਾ ਇੱਕ ਰੰਗ ਹੁੰਦਾ ਵੀ ਇੱਕ ਫੀਲ ਹੁੰਦੀ ਹੈ ਇੱਕ ਗਾਣੇ ਦੀ।
ਹੂੰ
ਉਹ ਫੀਲ ਚ ਆਇਆ ਬੰਦਾ ਕਹਿੰਦਾ ਵੀ ਜਿਵੇਂ ਹੁਣ ਗਾਣੇ ਆ ਵੀ ਤੂੰ ਮੇਰਾ ਮੋਬਾਈਲ ਖਾ ਗਈ, ਤੂੰ ਮੇਰੇ ਤੋਂ ਪੈਸੇ ਖਾ ਗਈ, ਹਨਾ, ਜੇ ਜਿਵੇਂ ਗਾਣੇ ਆਉਂਦੇ ਆ।
ਹੂੰ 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 ਹੂੰ
ਨੋ ਡਾਊਟ ਤੁਹਾਡੇ ਨਾਲ ਮੈਂ ਸਹਿਮਤ ਹਾਂ ਕਿ ਕੁੜੀ ਨੂੰ ਇੰਨਾ ਵੀ ਨਹੀਂ ਉਵੇਂ ਕਰਨਾ ਚਾਹੀਦਾ।
ਹੂੰ
ਹਰੇਕ ਗਾਣੇ ਦੇ ਵਿੱਚ ਹਰੇਕ ਚੀਜ਼ ਦੀ ਰੈਪੀਟੀਸ਼ਨ ਮਾੜੀ ਹੈ।
ਹੂੰ
ਜੇ ਇਹੋ ਜਿਹੇ ਗਾਣੇ ਲਗਾਤਾਰ ਆਉਂਦੇ ਰਹਿਣਗੇ ਉਹ ਮਾੜੀ ਗੱਲ ਆ।
ਮਾੜੀ ਗੱਲ ਹੈ, ਬਿਲਕੁਲ।
ਮੈਂ ਜੇ ਹਰ ਵਾਰੀ ਪਊਏ ਜਿੱਡੇ ਕੱਦ ਵਾਲੀ ਏ ਤੇ ਕੁੜੀ ਨੂੰ ਐਂ ਕਹੂੰਗਾ, ਉਹ ਮੇਰੇ ਲਈ ਮਾੜੀ ਗੱਲ ਆ।
ਹੂੰ
ਉਹ ਮੇਰਾ ਪਹਿਲਾ ਸਟੈਪ ਸੀ ਪਊਏ ਜਿੱਡੇ ਕੱਦ ਵਾਲੀ ਏ, ਡੋਰ ਗੈਂਗਸਟਰ ਕੰਮ ਨੇ। ਅੱਗੇ ਤੁਹਾਨੂੰ ਮੈਂ ਵੈਰਾਈਟੀ ਤੇ ਵੇਰੀਏਸ਼ਨਸ ਦਿੰਦਾ ਰਹੂੰ।
ਪਰ ਤੁਹਾਨੂੰ ਲੱਗਦਾ ਹੈ ਜਿਹੜਾ ਸਕਸੈਸ ਹੈ, ਜਿਹੜਾ ਵਨ Song success ਹੈ, ਉਸ ਲਈ ਜ਼ਰੂਰੀ ਹੈ ਇਦਾਂ ਦੇ ਗਾਣੇ ਚੁਣਨਾ?
ਹਾਂਜੀ, ਐਦਾਂ ਦੇ ਨਹੀਂ, ਪਰ ਬੀਟ Song ਕਹਿ ਲਓ ਜਾਂ ਪਰ ਕਰੰਟ ਤਾਂ ਚਾਹੀਦਾ ਗਾਣੇ 'ਚ।
ਹੂੰ
ਨਵੇਂ ਗਾਣੇ ਲੋਕ ਦੇਖਦੇ ਆ ਵੀ ਯਾਰ ਆਹ ਬੜੀ ਇਹਨੇ ਗੱਲ ਕਹੀ ਆ ਹਨਾ, ਮੁੰਡੇ ਨੇ ਵੀ ਆਹ ਗੱਲ ਯਾਰ ਬੜੀ ਅੱਡ ਕਹੀ ਆ।
ਹੂੰ
ਅੱਡ ਚੀਜ਼ ਕਰਨੀ ਚਾਹੀਦੀ ਹੈ। ਲੋਕਾਂ ਨੇ ਇਹ ਚੀਜ਼ ਐਕਸੈਪਟ ਕੀਤੀ ਹੈ ਕਿਉਂਕਿ ਪਹਿਲੀ ਵਾਰੀ ਇਦਾਂ ਦੀ ਲੁੱਕ ਆਈ ਸੀ ਗਾਣੇ 'ਚ, ਪੰਜਾਬੀ ਗਾਣਿਆਂ ਦੇ ਵਿੱਚ।
ਹੂੰ
ਤਾਂ ਅਸੀਂ ਕੋਸ਼ਿਸ਼ ਕੀਤੀ ਸੀ ਇਹਨੂੰ ਅੱਡ ਕਰਨ ਦੀ, ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣ ਦੀ ਸਾਡੇ ਕੋਈ ਨਹੀਂ ਰਹੀ।
ਜੀ।
ਹੁਣ ਮੁੱਛ ਤੇ ਮਸ਼ੂਕ ਦੇ ਵਿੱਚ ਵੀ ਮੈਂ ਗੱਲਾਂ ਇੱਕ ਅਣਖ ਵਾਲੇ ਬੰਦੇ ਦੀਆਂ ਕੀਤੀਆਂ।
ਹੂੰ
ਮੈਂ ਕਿਸੇ ਨੂੰ ਆਈ ਨਹੀਂ ਕਿਹਾ ਵੀ ਜੇ ਮਸ਼ੂਕ ਨਹੀਂ ਰੱਖੀ ਤਾਂ ਉਹਦੇ ਲਈ ਬਹੁਤ ਬਹਾਦਰੀ ਵਾਲੀ ਗੱਲ ਆ, ਉਹ ਕੋਈ ਗੱਲ ਨਹੀਂ।
ਹੂੰ
ਮਸ਼ੂਕ ਵੀ ਉਨੀ ਹੀ ਜ਼ਰੂਰੀ ਹੈ ਬੰਦੇ ਦੀ ਲਾਈਫ ਦੇ ਵਿੱਚ, ਹਰੇਕ ਚੀਜ਼ ਜ਼ਰੂਰੀ ਹੈ। ਉਹ ਮੈਂ ਸਿਰਫ ਕਹਿ ਦਈਏ ਵੀ ਸਰਦਾਰੀ ਜਿਹੜੇ ਬੰਦੇ ਤੇ ਹਾਵੀ ਹੈ, ਜਿਹਨੂੰ ਹੋਰ ਕੁਝ ਨਹੀਂ ਦੀਂਦਾ, ਇਕੱਲੀ ਅਣਖ ਦੀਂਦੀ ਆਪਦੀ, ਉਹ ਕਹਿੰਦਾ ਵੀ ਖੁੱਲਾ ਖਾਂਦੇ ਆ ਤੇ ਗੁਰੂ ਘਰੇ ਜਾਂਦੇ ਆ, ਬਾਬੇ ਨਾਨਕ ਨੇ ਸੁੱਖ ਰੱਖੀ ਹੈ।
ਹੂੰ
ਅਸੀਂ ਬੱਲਿਆ ਨਾ ਗਾਹਕ ਗੋਰੇ ਚੰਮਦੇ, ਨਾ ਹੀ ਜਿਸਮਾਂ ਦੀ ਭੁੱਖ ਰੱਖੀ।
ਜੀ।
ਉਹਦੇ ਵਿੱਚ ਇੱਕ ਰਿਸਪੈਕਟ ਵੀ ਹੈ ਹਨਾ। ਉਹ ਕੁੜੀਆਂ ਨੂੰ ਕਹਿ ਵੀ ਰਹੇ ਆ ਵੀ ਸਾਨੂੰ ਅਸੀਂ ਇਹ ਚੀਜ਼ਾਂ ਨਹੀਂ ਕਰਦੇ।
ਉਹ ਹੁੰਦੀ ਮੋਤਬਰ ਬੰਦਿਆਂ ਚ ਗਿਣਤੀ, ਅੱਖ ਮੈਲੀ ਨਾ ਕਦੇ ਵੀ ਅਸੀਂ ਰੱਖੀਏ। ਜਿਹੜੀ ਕਰਮਾਂ ਚ ਹੋਈ ਬੇਬੇ ਲੱਭ ਦੂ, ਲਾਵਾਂ ਲੈਣ ਚ ਸਦਾ ਯਕੀਨ ਰੱਖੀਏ। ਓਏ ਅਸੀਂ ਬੱਲਿਆ ਨਾ ਗਾਹਕ ਗੋਰੇ ਚੰਮਦੇ, ਨਾ ਹੀ ਜਿਸਮਾਂ ਦੀ ਭੁੱਖ ਰੱਖੀਆ। ਲੋਕਾਂ ਨੇ ਮਸ਼ੂਕ ਰੱਖੀ ਹੋਣੀ ਐ, ਪਰ ਮਿੱਤਰਾਂ ਨੇ ਮੁੱਛ ਰੱਖੀ ਆ। ਉਹ ਲੋਕਾਂ ਨੇ ਮਸ਼ੂਕ ਰੱਖੀ ਹੋਣੀ ਐ, ਪਰ ਮਿੱਤਰਾਂ ਨੇ ਮੁੱਛ ਰੱਖੀ ਆ।
ਅਸੀਂ ਗਾਣੇ ਇੱਕ ਬੰਦੇ ਤੇ ਇੱਕ ਪਾਰਟਿਕੂਲਰ ਕਹਿ ਲਓ, ਇੱਕ ਇਨਸਾਨ ਨੂੰ, ਇੱਕ ਰੰਗ ਨੂੰ ਲੈ ਕੇ ਇੱਕ ਗੀਤ ਤਿਆਰ ਹੁੰਦਾ, ਤਾਂ ਮੈਂ ਸਮਝਦਾ ਵੀ ਸਾਰਿਆਂ ਨੂੰ ਸਾਡੇ ਨਾਲ ਥੋੜਾ ਬਹੁਤਾ ਕੰਪਰੋਮਾਈਜ਼ ਕਰਨਾ ਚਾਹੀਦਾ। ਹਾਂ, ਮੈਂ ਉੱਥੇ ਗਲਤ ਹੋਊਂਗਾ ਜਦੋਂ ਮੈਂ ਲਗਾਤਾਰ ਹੀ ਜਿਵੇਂ ਹਰ ਗਾਣਾ ਹੀ ਮੇਰਾ ਤੁਸੀਂ ਕਹਿ ਲਓ, ਹਰ ਗਾਣਾ ਸ਼ਰਾਬ ਤੇ, ਜਾਂ ਤੁਸੀਂ ਕਹਿ ਲਓ ਵੀ ਜਦੋਂ ਮੈਂ ਐਲਬਮ ਕਰੂੰਗਾ, ਜੇ ਮੈਂ ਆਪਦੇ ਐਲਬਮ ਦੇ ਵਿੱਚ ਇੱਕ ਜਾਂ ਦੋ ਗਾਣੇ ਮੈਸੇਜ ਵਾਲੇ ਨਹੀਂ ਪਾਉਂਦਾ ਤਾਂ ਉਹ ਮੇਰੀ ਮਾੜੀ ਗੱਲ ਹੈ। ਪਰ ਮੈਂ ਇਹ ਕਹਿਣਾ ਵੀ ਹਜੇ ਮੇਰੇ ਦੋ ਗੀਤ ਆਏ ਆ, ਥੋੜਾ ਜਿਹਾ ਮੈਨੂੰ ਟਾਈਮ ਦਿੱਤਾ ਜਾਵੇ। ਹਾਲੇ ਮਤਲਬ ਤੁਸੀਂ ਤਾਂ ਅਟੈਕ ਕਰਤਾ ਆਉਂਦੇ ਸਾਰੀ, ਪਰ ਵਧੀਆ ਕੀਤਾ, ਮੈਨੂੰ ਵੀ ਬੋਲਣ ਦਾ ਮੌਕਾ ਮਿਲਿਆ, ਤਾਂ ਥੋੜਾ ਜਿਹਾ ਮੈਨੂੰ ਸਮਾਂ ਦਿੱਤਾ ਜਾਵੇ, ਮੈਂ ਵਧੀਆ ਹੀ ਕਰੂੰਗਾ।
ਇਹ ਅੱਛਾ ਠੀਕ ਹੈ, ਹੁਣ ਅਟੈਕ ਛੱਡੋ, ਇਹ ਦੱਸੋ ਤੁਸੀਂ ਮਸ਼ੂਕ ਰੱਖੀ ਹੈ ਜਾਂ ਨਹੀਂ? ਮੁੱਛ ਤਾਂ ਨਜ਼ਰ ਆ ਰਹੀ ਹੈ ਸਾਨੂੰ, ਮਸ਼ੂਕ ਬਾਰੇ ਦੱਸੋ ਹੁਣ।
ਨਹੀਂ, ਹਾਲੇ ਬਚੇ ਹੋਏ ਆ। ਨਹੀਂ, ਹਾਲੇ ਨਹੀਂ, ਮਤਲਬ ਇਹ ਆ ਵੀ ਦੇਖੋ ਕਿਸਮਤ ਚ ਹੋਇਆ ਤਾਂ।
I think ਹੁਣ ਤਾਂ ਹੌਲੀ ਹੌਲੀ ਜੇ ਤੁਸੀਂ ਚੰਗੇ ਗਾਣੇ, ਮਤਲਬ with message, entertainment with meaning ਦਓਗੇ ਤਾਂ ਹੋਪਫੁਲੀ ਮਸ਼ੂਕ ਵੀ ਬਣ ਜਾਏਗੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਅੱਗੇ ਆਪਾਂ ਜਿਹੜੇ ਗਾਣੇ ਆ ਮੀਨਿੰਗਫੁਲ ਵੀ ਕਰਾਂਗੇ ਐਲਬਮ ਦੇ ਵਿੱਚ, ਵਾਰੀ ਵਾਰੀ ਮੈਂ ਵੀ ਗੱਲ ਕਹਿਣਾ, ਮੀਨਿੰਗਫੁਲ ਗਾਣੇ ਵੀ ਕਰਾਂਗੇ, ਨੱਚਣ ਟੱਪਣ ਵਾਲੇ ਗਾਣੇ ਵੀ ਕਰਾਂਗੇ, ਰੋਮਾਂਟਿਕ ਗਾਣੇ ਵੀ ਕਰਾਂਗੇ, ਸ਼ੁਗਲ ਮੇਲੇ ਵਾਲੇ ਵੀ ਕਰਾਂਗੇ, ਤਾਂ ਕਿ ਸਾਰਿਆਂ ਨੂੰ ਮੈਂ ਸੈਟੀਸਫਾਈ ਕਰਨ ਦੀ ਪੂਰੀ ਕੋਸ਼ਿਸ਼ ਕਰੂੰਗਾ। ਹਾਂ, ਪਰ ਐਂ ਵੀ ਤੁਸੀਂ ਹਰੇਕ ਨੂੰ ਸੈਟੀਸਫਾਈ ਕਰ ਵੀ ਨਹੀਂ ਸਕਦੇ, ਪਰ ਮੇਰੀ ਕੋਸ਼ਿਸ਼ ਰਹੂਗੀ।
ਠੀਕ ਹੈ। ਐਂਡ ਜੇ ਆਪਾਂ ਲੁੱਕ ਦੀ ਗੱਲ ਕਰੀਏ, ਅੱਜ ਵੀ ਤੁਸੀਂ ਪੂਰੀ ਟੌਰ ਕੱਢੀ ਹੋਈ ਹੈ ਤੇ ਤੁਹਾਡੇ ਦੋ ਗਾਣੇ ਆਏ ਨੇ, ਦੋਨਾਂ 'ਚ ਤੁਸੀਂ ਬਹੁਤ ਰਾਇਲ ਲੁੱਕ ਰੱਖੀ ਹੈ।
ਹਾਂਜੀ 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 ਹਾਂਜੀ
ਇਸ ਲੁੱਕ ਤੇ ਮਤਲਬ ਹੁਣ ਕਹਿ ਰਹੇ ਨੇ ਕਿ ਠੀਕ ਹੈ ਯਾਰ, ਇੱਕ ਗਾਣਾ ਹਿੱਟ ਹੋ ਗਿਆ, ਚੱਲ ਗਈ ਲੁੱਕ, ਹੁਣ ਫੇਰ ਰਿਪੀਟ।
ਹਾਂ ਹਾਂਜੀ ਹਾਂਜੀ। ਮੈਂ ਤੁਹਾਨੂੰ ਦੱਸਦਾ, ਜੇ ਮੇਰਾ ਗਾਣਾ ਚੰਗਾ ਸੀ ਤਾਂ ਲੋਕਾਂ ਨੇ ਸੁਣਿਆ, ਹਨਾ?
ਹੂੰ
ਸਿੱਧੀ ਜੀ ਗੱਲ ਆ, ਮੈਟਰ ਹੀ ਮੈਟਰ ਕਰਦਾ ਵੀ ਤੁਹਾਡਾ ਮਟੀਰੀਅਲ ਕੀ ਹੈ ਜਿਹੜਾ ਤੁਸੀਂ ਗਾ ਰਹੇ ਹੋ।
ਹੂੰ
ਜੇ ਗਾਣਾ ਹਿੱਟ ਸੀ, ਉਦੋਂ ਬਾਅਦ ਲੁੱਕ ਨੋਟਿਸ ਹੋਈ ਹੈ, ਪਹਿਲਾਂ ਲੁੱਕ ਨੋਟਿਸ ਹੋ ਕੇ ਗਾਣਾ ਨਹੀਂ ਹਿੱਟ ਹੋਇਆ।
ਹੂੰ
ਇਹ ਦੇਖ ਲਿਓ ਜੇ ਤੁਸੀਂ, ਜੇ ਹੁਣ ਮੇਰੇ ਕੱਲ ਨੂੰ ਮੈਂ ਫਲॉਪ ਗਾਣਾ ਦਿੰਦਾ, ਇਹੀ ਲੁੱਕ ਲੋਕਾਂ ਨੇ ਭੁੱਲ ਜਾਣੀ, ਇਹੀ ਲੋਕਾਂ ਨੇ ਹੋਰ ਪਾਸੇ ਹੋ ਜਾਣਾ।
ਹੂੰ
ਮੈਟਰ ਕਰਦਾ ਗਾਣੇ। ਹੁਣ ਮੇਰੇ ਹਿੱਟ ਹੋਣ ਲਈ ਜਾਂ ਫਲॉਪ ਹੋਣ ਲਈ ਮੈਨੂੰ ਐਂ ਲੱਗਦਾ ਜੇ ਕੋਈ ਚੀਜ਼ ਮੈਟਰ ਕਰੂਗੀ, ਉਹ ਹਿੱਟ ਗਾਣੇ ਮੈਟਰ ਕਰਨਗੇ, ਤਾਂ ਹਿੱਟ ਗਾਣੇ ਦਿੰਦਾ ਰਹੂੰਗਾ, ਇਹ ਲੁੱਕ ਚੱਲਦੀ ਰਹੂਗੀ। ਜਿੱਦਣ ਗਾਣੇ ਨਹੀਂ ਚੰਗੇ ਦੇਊਂਗਾ, ਉਦਣ ਮੈਂ ਕੋਈ ਜਿੰਨਾ ਮਰਜ਼ੀ ਜ਼ੋਰ ਲਾ ਲਾਂ, ਜਿਹੜੀ ਮਰਜ਼ੀ ਲੁੱਕ ਲਿਆਵਾਂ, ਮੈਂ ਨਹੀਂ ਚੱਲੂੰਗਾ।
ਲੋਕਾਂ ਨੇ ਮਸ਼ੂਕ ਰੱਖੀ ਹੋਣੀ ਐ, ਪਰ ਮਿੱਤਰਾਂ ਨੇ ਮੁੱਛ ਰੱਖੀ ਆ। ਓ ਲੋਕਾਂ ਨੇ ਮਸ਼ੂਕ ਰੱਖੀ ਹੋਣੀ ਐ, ਪਰ ਮਿੱਤਰਾਂ ਨੇ ਮੁੱਛ ਰੱਖੀ ਆ। ਲੋਕਾਂ ਨੇ ਮਸ਼ੂਕ ਰੱਖੀ ਹੋਣੀ ਐ, ਪਰ ਮਿੱਤਰਾਂ ਨੇ ਮੁੱਛ ਰੱਖੀ ਆ।
ਤੁਹਾਨੂੰ ਪਸੰਦ ਹੈ ਰਾਇਲ ਲੁੱਕ? Because ਤੁਹਾਡੇ ਦੋਹਾਂ ਗੀਤਾਂ 'ਚ ਹੀ ਉਹ ਰਾਇਲ ਲੁੱਕ, ਉਹ ਮੁੱਛ ਐਂਡ ਉਹ ਬੂਟ ਸ਼ੂਟ, ਕੋਟ ਸ਼ੂਟ।
ਮੈਨੂੰ ਹਾਂ ਹਾਂ ਨਾ, ਹਾਂ, ਮੈਨੂੰ ਹਰੇਕ ਬੰਦੇ ਦੀ ਅੱਡ ਅੱਡ ਹੁਣ ਪਸੰਦ ਹੁੰਦੀ ਆ, ਕੋਈ ਕੋਈ ਕਿਹੋ ਜਿਹਾ ਪਹਿਰਾਵਾ ਪਾ ਕੇ ਕੋਈ ਕਿੱਦਾਂ ਦਾ ਖੁਸ਼ ਹੁੰਦਾ ਜਾਂ ਕਿੱਦਾਂ ਦਾ, ਤੇ ਮੈਨੂੰ ਵਧੀਆ ਲੱਗਦੇ ਇਹੋ ਜਿਹੇ ਗਾਣੇ ਨਾ ਥੋੜੇ ਜਿਹੇ।
ਪਸੰਦ ਹੁੰਦੀ ਹੈ।
ਬਾਲਾ ਤੱਤਾ ਖਾਣ ਦੇ ਸ਼ੌਕੀਨ ਨਹੀਂ, ਅਸੀਂ ਖਾਂਦੇ ਆਂ ਸ਼ਿਕਾਰ ਸਦਾ ਠਾਰ ਕੇ। ਵਿਰਸੇ ਚ ਮਿਲੀ ਬਾਪ ਦਾਦੇ ਤੋਂ, ਕਦੇ ਮਿਲੇ ਨਾ ਦਲੇਰੀ ਡੰਡ ਮਾਰ ਕੇ।
ਖੁੱਲਾ ਖਾਂਦੇ ਆ ਤੇ ਗੁਰੂ ਘਰੇ ਜਾਂਦੇ ਆ, ਬਾਬੇ ਨਾਨਕ ਨੇ ਸੁੱਖ ਰੱਖਿਆ, ਲੋਕਾਂ ਨੇ ਮਸ਼ੂਕ ਰੱਖੀ ਹੋਣੀ।
ਅੱਛਾ ਅੰਮ੍ਰਿਤ, because ਤੁਸੀਂ ਪਹਿਲਾਂ ਲਿਖਦੇ ਸੀ, ਹਜੇ ਵੀ ਲਿਖਦੇ ਹੋ, ਬਾਅਦ ਚ ਤੁਸੀਂ ਸਿੰਗਿੰਗ ਵਿੱਚ ਆਏ, ਸੋ ਤੁਹਾਨੂੰ ਕੀ ਪ੍ਰੋਬਲਮਸ ਲੱਗਦੀਆਂ ਨੇ ਰਾਈਟਰਸ ਦੀ ਪੰਜਾਬੀ ਇੰਡਸਟਰੀ?
ਹਾਂਜੀ
Because recognition ਨਹੀਂ ਮਿਲਦਾ, ਮੈਂ ਸੁਣਿਆ ਐਕਸਪਲੋਇਟੇਸ਼ਨ ਵੀ ਹੁੰਦੀ ਹੈ, ਇਦਾਂ ਦਾ ਹੈ?
ਹਾਂਜੀ, ਬਿਲਕੁਲ ਹੁੰਦਾ ਜੀ, ਸਭ ਕੁਝ ਹੁੰਦਾ। ਕਈ ਵਾਰੀ ਕੀ ਹੁੰਦਾ ਕਿ ਨਾਮ ਵੀ ਬਣ ਜਾਂਦਾ ਗੀਤਕਾਰ ਦਾ, ਪਰ ਪੈਸੇ ਨਹੀਂ ਬਣਦੇ।
ਹੂੰ ਹੂੰ
ਹੁਣ ਜੇ ਕੋਈ ਘਰ ਚਲਾਉਂਦਾ, ਜੇ ਆਪਾਂ ਘਰ ਚਲਾਉਣ ਨੂੰ ਕਵਾਂਗੇ ਵੀ ਘਰ ਚੱਲਣਾ ਚਾਹੀਦਾ, ਉਹ ਪੈਸੇ ਨਾਲ ਚੱਲਣਾ। ਜੇ ਉਹ ਪੈਸੇ ਨਾਲ ਚੱਲਣਾ ਤਾਂ ਉਹਨੂੰ ਇਨਕਮ ਆਉਣੀ ਜ਼ਰੂਰੀ ਹੈ।
ਹੂੰ
ਉੱਥੇ ਫਿਰ ਹਰਟ ਹੁੰਦੇ ਆ ਗੀਤਕਾਰ। ਅਸੀਂ ਵੀ ਕਿਸੇ ਪੁਆਇੰਟ ਆਫ ਟਾਈਮ ਤੇ ਹੋਏ ਆ, ਸਾਰਿਆਂ ਨਾਲ ਇਹ ਚੀਜ਼ ਬੀਤਦੀ ਆ, ਪਰ ਕੋਈ ਇਹ ਚੀਜ਼ ਇਦਾਂ ਦੀ ਆ, ਪਰ ਹੁਣ ਤੁਸੀਂ ਰਿਗਰੈਟ ਨਹੀਂ ਕਰ ਸਕਦੇ ਇਹਨੂੰ, ਇਹ ਤੇ ਪਛਤਾਵਾ ਨਹੀਂ ਕਰ ਸਕਦੇ, ਕਿਉਂਕਿ ਇਹ ਬਣੀ ਆਈ ਹੈ। ਹੌਲੀ ਹੌਲੀ ਹੁਣ ਚੇਂਜ ਹੋ ਰਿਹਾ, ਹੁਣ ਬਹੁਤ ਹੱਦ ਤੱਕ ਚੇਂਜ ਹੋ ਰਿਹਾ। ਹੁਣ ਮੈਨੂੰ ਲੱਗਦਾ ਵੀ ਰਾਈਟਰਸ ਨੂੰ ਉਹਨਾਂ ਦਾ ਹੱਕ ਮਿਲ ਜਾਂਦਾ, ਮਿਲਣ ਲੱਗਿਆ ਸ਼ੁਰੂ ਹੋਇਆ। ਗੀਤ ਬਲਜੀਤ ਬਾਈ ਨੇ ਤੁਸੀਂ ਦੇਖਿਓ ਵੀ ਕਿੰਨਾ ਨਾਮ ਕਮਾਇਆ, ਕਿੰਨੇ ਗੀਤ ਲਿਖ ਕੇ ਹਿੱਟ ਦਿੱਤੇ। ਉਦੋਂ ਬਾਅਦ ਬਾਈ ਜਦੋਂ ਆਪ ਗਾਉਣ ਆਏ, ਗਾਣੇ ਉਹਨਾਂ ਦੇ ਵੀ ਬਹੁਤ ਚੱਲੇ, ਉਹਨਾਂ ਨੇ ਆਪਦਾ ਨਾਮ ਬਣਾਇਆ। ਫਿਰ ਹੁਣ ਹੈਪੀ ਰਾਏਕੋਟੀ ਤੁਸੀਂ ਦੇਖ ਸਕਦੇ ਹੋ ਵੀਰਾ, ਹੈਪੀ ਵੀਰਾ ਬਹੁਤ ਸੋਹਣਾ ਲਿਖਦਾ ਬਾਈ, ਗਾਉਂਦਾ ਵੀ ਆ, ਉਹਨਾਂ ਨੂੰ ਵੀ ਰੈਕਗਨੀਸ਼ਨ ਮਿਲੀ।
ਹੂੰ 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 ਹੂੰ
ਨਰਿੰਦਰ ਬਾਠ ਬਾਈ ਦਾ ਬਹੁਤ ਨਾਮ ਅੱਗੇ ਆਇਆ ਇੰਡਸਟਰੀ ਦੇ ਵਿੱਚ।
ਹੂੰ ਹੂੰ
ਕਾਬਲ ਸਰੂਪ ਵਾਲੀ ਨਵੇਂ ਮੁੰਡੇ ਜਿਵੇਂ ਕਹਿ ਲਓ, ਇਹ ਵੀ ਲਿਖਦੇ ਆ। ਮਤਲਬ ਹੁਣ ਨਾਮ ਅੱਗੇ ਆਉਣ ਲੱਗ ਗਿਆ। ਹੁਣ ਗੱਲ ਆ ਗਈ ਪੈਸੇ ਦੀ। ਹੁਣ ਪੈਸਾ ਬੰਦੇ ਤੇ ਡਿਪੈਂਡ ਕਰਦਾ ਕਿ ਉਹ ਕਿੱਦਾਂ ਉਸ ਚੀਜ਼ ਨੂੰ ਟੈਕਲ ਕਰਦਾ। ਮੈਂ ਇਹ ਕਹਿਣਾ ਵੀ ਇਹ ਵੇਰੀ ਕਰਦਾ ਬੰਦੇ ਤੋਂ ਬੰਦੇ ਤੇ, ਵੀ ਜੇ ਕੋਈ ਗਾਣਾ ਹੁਣ ਮੈਂ ਆ, ਜੇ ਮੇਰਾ ਨਾਮ ਚੱਲ ਰਿਹਾ ਮਾਰਕੀਟ ਦੇ ਵਿੱਚ, ਉਦੋਂ ਬਾਅਦ ਮੈਂ ਪੈਸਾ ਕਮਾਉਣਾ, ਉਹ ਮੇਰੇ ਤੇ ਡਿਪੈਂਡ ਕਰਦਾ ਕਿ ਮੈਂ ਕਿੱਦਾਂ ਉਸ ਚੀਜ਼ ਨੂੰ ਟੈਕਲ ਕਰਦਾ।
ਹੂੰ।
ਕਈ ਨਾਮ ਬਣਾ ਲੈਂਦੇ, ਪੈਸਾ ਨਹੀਂ ਬਣਦਾ। ਕਈ ਪੈਸੇ ਬਣਾ ਲੈਂਦੇ ਆ, ਪਰ ਆਪਦਾ ਪੈਸੇ ਬਣਾਉਂਦੇ ਬਣਾਉਂਦੇ ਇੱਕ ਟਾਈਮ ਤੇ ਗ੍ਰਾਫ ਸੱਟ ਲੈਂਦੇ ਆ। ਨਾਮ ਇੰਡੀਵਿਜੂਅਲ, ਹਾਂ, ਉਹ ਤੇ ਵੇਰੀ ਕਰਦਾ ਕਿ ਉਹ ਬੰਦਾ ਕਿਵੇਂ ਸਾਂਭਦਾ, ਉਹ ਗੱਲ ਨਾਲ ਕਿਵੇਂ ਟੈਕਲ ਕਰਦਾ।
ਸੋ ਇੰਡੀਵਿਜੂਅਲ ਟੂ ਇੰਡੀਵਿਜੂਅਲ ਡਿਪੈਂਡ ਕਰਦਾ ਹੈ। ਹੂੰ ਹੂੰ ਹੂੰ।
ਹਾਂਜੀ,
ਸੋ ਤੁਹਾਨੂੰ ਕਿਸੇ ਤੋਂ ਕੰਪੀਟੀਸ਼ਨ ਲੱਗਦਾ, ਫਿਰ ਉਹ ਰਾਈਟਰਸ ਹੋਣ ਜਾਂ ਸਿੰਗਰਸ ਹੋਣ?
ਨਹੀਂ ਮੇਰਾ,
Because ਤੁਸੀਂ ਨਵੇਂ ਆਏ ਹੋ, ਸੋ ਆਬਵੀਅਸਲੀ ਸਾਰਿਆਂ ਦੀ ਅੱਖਾਂ ਆ ਜਾਂਦੀਆਂ ਨੇ ਕਿ ਯਾਰ ਇਹ ਬੰਦਾ ਆਇਆ, ਪਹਿਲਾ ਗਾਣਾ ਹਿੱਟ ਹੋ ਗਿਆ।
ਹਾਂ ਹਾਂਜੀ
ਸੋ ਬਹੁਤ ਕੰਪੀਟੀਟਰਸ ਵੀ ਹੋ ਜਾਂਦੇ ਨੇ, ਕੁਝ ਲੋਕੀ ਜੈਲਸ ਕਰਦੇ ਨੇ, ਕੁਝ ਲੋਕੀ ਸਪੋਰਟ ਵੀ ਕਰਦੇ ਨੇ।
ਹਾਂਜੀ ਹਾਂਜੀ,
ਤੁਹਾਨੂੰ ਲੱਗਦਾ ਕਿਸੇ ਤੋਂ ਕੰਪੀਟੀਸ਼ਨ?
ਨਹੀਂ, ਕੰਪੀਟੀਸ਼ਨ ਮੇਰਾ ਆਪਦੇ ਆਪ ਨਾਲ ਸਭ ਤੋਂ ਵੱਡਾ ਹੈ, ਕਿਉਂਕਿ ਇੱਕ ਗਾਣਾ ਜੇ ਮੈਂ ਲਿਖ ਲੈਣਾ, ਮੰਨ ਲਓ ਇੱਕ ਗਾਣਾ ਮੈਂ ਲਿਖ ਲਿਆ ਅੱਜ, ਉਹ ਗਾਣਾ ਚੱਲ ਗਿਆ।
ਹੂੰ ਹੂੰ
ਅਗਲੇ ਗਾਣੇ 'ਚ ਜਿਹੜੀਆਂ ਮੈਂ ਲਾਈਨਾਂ ਪਾਉਂਗਾ, ਉਹ ਮੈਂ ਸੋਚੂੰਗਾ ਨਾਲ ਨਾਲ ਵੀ ਯਾਰ ਨਹੀਂ, ਮੈਂ ਇਹ ਗੱਲ ਪਿਛਲੇ ਗਾਣੇ 'ਚ ਵੀ ਕਰ ਗਿਆ। ਜੇ ਮੈਂ ਇਹ ਗਾਣੇ 'ਚ ਹੋਰ ਗੱਲ ਨਹੀਂ ਕਰਦਾ, ਨਵੀਂ ਗੱਲ ਨਹੀਂ ਕਰਦਾ, ਤਾਂ ਉੱਥੇ ਫਿਰ ਆਪਦੇ ਆਪ ਨਾਲ ਕੰਪੀਟੀਸ਼ਨ ਹੋ ਜਾਂਦਾ। ਹਰੇਕ ਗਾਣੇ 'ਚ ਕੋਸ਼ਿਸ਼ ਹੁੰਦੀ ਹੈ ਕਿ ਹਾਂ ਯਾਰ ਇਹ 'ਚ ਮੈਂ ਨਾ ਦੋ ਗੱਲਾਂ ਨਵੀਆਂ ਪਾਉਣੀਆਂ ਹੀ ਪਾਉਣੀਆਂ, ਜਿਹੜੀਆਂ ਹਾਲੇ ਤੱਕ ਘੱਟ ਯੂਜ਼ ਕੀਤੀਆਂ ਹੋਣ ਲੋਕਾਂ ਨੇ।
ਹੂੰ ਹੂੰ
ਆਪਦੇ ਨਾਲ ਹੀ ਤੁਹਾਡਾ ਇੰਨਾ ਕੰਪੀਟੀਸ਼ਨ ਬਣ ਜਾਂਦਾ, ਤੁਹਾਡੇ ਕੋਲ ਇੰਨਾ ਸਮਾਂ ਨਹੀਂ ਹੁੰਦਾ ਕਿ ਤੁਸੀਂ ਕਿਸੇ ਬਾਰੇ ਸੋਚੋ। ਹੁਣ ਲਾਈਫ ਬੰਦੇ ਦੀ ਬਿਜ਼ੀ ਹੋ ਜਾਂਦੀ ਹੈ, ਜਦੋਂ ਲੋਕ ਉਹਨੂੰ ਜਾਣਨ ਲੱਗ ਜਾਂਦੇ ਆ, ਪਛਾਣਨ ਲੱਗ ਜਾਂਦੇ ਆ, ਫਿਰ ਉਹ ਆਪਦੀਆਂ ਵੀਡੀਓਜ਼ 'ਚ ਉਲਝ ਜਾਂਦਾ, ਫਿਰ ਆਪਦੇ ਪ੍ਰੋਗਰਾਮਸ 'ਚ ਉਲਝ ਜਾਂਦਾ। ਹੋਰ ਕਈ ਆ ਜਾਂਦੇ, ਜਿਵੇਂ ਅੱਜ ਆਪਾਂ ਇੱਥੇ ਇਵੈਂਟ ਤੇ ਆਏ ਹੋਏ ਆ, ਇਹੋ ਜਿਹੇ ਕਈ ਆ ਜਾਂਦੇ ਆ। ਫਿਰ ਮੈਂ ਨਹੀਂ ਲੱਗਦਾ ਬੰਦੇ ਕੋਲ ਇੰਨਾ ਟਾਈਮ ਹੁੰਦਾ ਕਿ ਉਹ ਸੋਚੇ ਵੀ ਯਾਰ ਉਹਦਾ ਆਹ ਗਾਣਾ ਆ ਗਿਆ, ਮੇਰਾ ਤਾਂ ਆਇਆ ਨਹੀਂ, ਉਹਦਾ ਆਹ ਆ ਗਿਆ।
ਹੂੰ।
ਆਪਦੇ ਨਾਲ ਹੀ ਹੋ ਜਾਂਦਾ ਕੰਪੀਟੀਸ਼ਨ ਜ਼ਿਆਦਾ।
ਸੋ ਤੁਹਾਡੀ ਲਾਈਫ ਕਿਵੇਂ ਚੇਂਜ ਹੋਈ ਹੈ ਕਾਫੀ? Because ਦੋ ਗਾਣੇ ਆਏ ਨੇ, ਦੋਵੇਂ ਹਿੱਟ ਹੋਏ, ਸੋ ਕਿਵੇਂ ਬਦਲ ਗਈ ਲਾਈਫ?
ਹਾਂਜੀ,
ਪਹਿਲਾਂ ਤੁਸੀਂ ਬਿਹਾਈਂਡ ਦਾ ਕੈਮਰਾ ਸੀ।
ਮੈਂ ਸਭ ਤੋਂ ਵੱਧ ਕ੍ਰੈਡਿਟ ਦੇਣਾ ਚਾਹੁੰਦਾ ਆਪਦੇ ਦੋਸਤਾਂ ਨੂੰ, ਉਹਨਾਂ ਨੇ ਮੇਰੀ ਲਾਈਫ ਇੰਨੀ ਨਹੀਂ ਬਦਲਣ ਦਿੱਤੀ। ਜਿਵੇਂ ਦਾ ਪਹਿਲਾਂ ਸੀ ਮੈਂ, ਉਵੇਂ ਦਾ ਹੀ ਉਹਨਾਂ ਨੇ ਮੈਨੂੰ ਹੁਣ ਰੱਖਿਆ, ਕਦੇ ਫੀਲ ਨਹੀਂ ਆਉਣ ਦਿੱਤਾ ਵੀ ਤੇਰਾ ਯਾਰ ਗਾਣਾ ਆਇਆ। ਮੇਰੇ ਜਿਹੜੇ ਦੋਸਤ ਆ, ਜਿਹੜੇ 5-6 ਸਾਲ ਪਹਿਲਾਂ ਤੋਂ ਮੇਰੇ ਨਾਲ ਸੀ, ਅੱਜ ਵੀ ਉਹੀ ਮੇਰੇ ਨਾਲ ਆ। ਚੰਗਾ ਔਰਾ ਹੋਣਾ, ਚੰਗਾ ਸਰਕਲ ਹੋਣਾ ਬਹੁਤ ਜ਼ਰੂਰੀ ਹੈ। ਨਵੇਂ ਬੰਦੇ ਜਦੋਂ ਤੁਹਾਨੂੰ ਬਿਨਾਂ ਗੱਲ ਤੋਂ ਭਾਜੀ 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 ਤੁਸੀਂ ਐਂ ਕਰਤਾ ਤੇ ਐਂ ਕਰਤਾ, ਉਦੋਂ ਹੀ ਦਿਮਾਗ ਖਰਾਬ ਹੁੰਦਾ ਬੰਦੇ ਦਾ। ਜੇ ਤੁਹਾਡੇ ਸਹੀ ਦੋਸਤ ਤੁਹਾਡੇ ਨਾਲ ਹੋਣਗੇ ਤਾਂ ਉਹ ਨਹੀਂ ਤੁਹਾਨੂੰ ਫੀਲ ਹੋਣ ਦੇਣਗੇ। ਤਾਂ ਮੈਂ ਕਹਿੰਦਾ ਵੀ ਆਪਦੇ ਰੂਟਸ ਨਾਲ ਜੁੜੇ ਰਹੋ, ਤੁਹਾਡਾ ਵਧੀਆ ਰਹੂ ਸਿਸਟਮ,
ਨਾਲੇ ਜਿਹੜੀ ਮੁੱਛ ਹੈ ਉਹ ਰੂਟ ਨਾਲ ਜੋੜੇ ਰੱਖਦੀ ਹੈ, ਮੁੱਛ ਖੜੀ ਰਹੂਗੀ ਜੀ, ਬਿਲਕੁਲ।
ਉਹ ਖੜੀ ਰਹੂਗੀ। ਹਾਂ, ਮੁੱਛ ਖੜੀ ਰਹੂਗੀ। ਹਾਂਜੀ
ਸੋ ਇੱਕ ਸਾਡਾ ਲਾਸਟ ਰਾਉਂਡ ਹੁੰਦਾ ਰੈਪਿਡ ਫਾਇਰ, ਪਰ ਉਸ ਤੋਂ ਪਹਿਲਾਂ ਜੇ ਤੁਹਾਡੇ ਗਾਣੇ ਦੇ ਦੋ ਬੋਲ ਹੋ ਜਾਣ।
ਹਾਂਜੀ। ਉਹ ਰੁੱਖ ਸਮੇਂ ਦੀ ਹਵਾ ਦਾ ਭਾਵੇਂ ਹੋਰੇ, ਹਾਲੇ ਤੱਕ ਇਹ ਜ਼ਮੀਰਾਂ ਨਹੀਂ ਓ ਵਿਕੀਆਂ। ਦਿਲੋਂ ਧੰਨਵਾਦੀ ਉਸ ਰੱਬ ਦੇ ਜਿਹਨੇ ਖੂਨ ਵਿੱਚ ਪਾਲਸ਼ਾਂ।
ਜਿਹਨੇ ਖੂਨ ਵਿੱਚ ਪਾਲਸ਼ਾਂ ਨਹੀਂ ਲਿਖੀਆਂ, ਮਨ ਮਿਲਦੇ ਨਹੀਂ ਹੱਥ ਵੀ ਮਲਾਈਏ ਨਾ, ਪਹਿਲੇ ਦਿਨ ਤੋਂ ਹੀ ਠੁੱਕ ਰੱਖੀਆ। ਲੋਕਾਂ ਨੇ ਮਸ਼ੂਕ ਰੱਖੀ ਹੋਣੀ ਐ, ਪਰ ਮਿੱਤਰਾਂ ਨੇ ਮੁੱਛ ਰੱਖੀਆ। ਲੋਕਾਂ ਨੇ ਮਸ਼ੂਕ ਰੱਖੀ ਹੋਣੀ ਐ, ਪਰ ਮਿੱਤਰਾਂ ਨੇ ਮੁੱਛ ਰੱਖੀਆ। ਲੋਕਾਂ ਨੇ ਮਸ਼ੂਕ ਰੱਖੀ ਹੋਣੀ ਐ।
ਲੋਕਾਂ ਨੇ ਮਸ਼ੂਕ ਰੱਖੀ ਹੋਣੀ ਐ, ਹੋ ਪਰ ਮਿੱਤਰਾਂ ਨੇ ਮੁੱਛ ਰੱਖੀ ਆ।
ਵੈਰੀ ਨਾਈਸ ਜੀ। ਸੋ ਹੁਣ ਆਪਾਂ ਸ਼ੁਰੂ ਕਰਦੇ ਹਾਂ ਆਪਣਾ ਰੈਪਿਡ ਫਾਇਰ ਰਾਉਂਡ। ਮੇਰੇ ਕੋਲ ਪੰਜ ਸਵਾਲ ਨੇ ਐਂਡ ਤੁਸੀਂ ਦੋ ਆਪਸ਼ਨਸ ਮੈਂ ਤੁਹਾਨੂੰ ਦਵਾਂਗੀ, ਇੱਕ ਤੁਸੀਂ ਚੁਣਨੀ ਹੈ, ਇੱਕ ਚੁਣਨੀ ਚੁਣਨੀ ਹੈ, no option you have and you have to tell me ਕਿ ਤੁਸੀਂ ਇਸ ਆਪਸ਼ਨ ਨੂੰ ਕਿਉਂ ਚੁਣਿਆ।
ਹਾਂਜੀ ਹਾਂ, ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਸੋ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾ ਸਵਾਲ, ਦਿਲਜੀਤ ਦੋਸਾਂਝ ਔਰ ਗਿੱਪੀ ਗਰੇਵਾਲ।
ਆਹ ਤੁਸੀਂ ਧੱਕਾ ਕਰਦੇ ਹੋ ਨਾ, ਗਲਤ ਗੱਲ ਆ।
ਨਾ ਨਾ, ਤੁਸੀਂ ਚੁਣਨਾ ਹੀ ਹੈ।
ਦੋਨੇ ਵੀਰੇ ਸੁਪਰਸਟਾਰ ਨੇ, ਉਹਨਾਂ 'ਚ ਤਾਂ ਮੈਂ ਕਹਿਣਾ ਉਹ ਤਾਂ ਫਿਰ ਹੈ ਹੀ ਬਰਾਬਰ ਨੇ, ਫਿਰ ਉਹਨਾਂ ਬਾਰੇ ਫਿਰ ਕੀ ਚੁਣਨਾ ਬਰਾਬਰ।
ਤੁਹਾਡੇ ਲਈ ਕੌਣ ਹੈ ਉੱਤੇ ਥੱਲੇ ਥੋੜਾ ਜਿਹਾ 19 21?
ਦੇਖੋ ਜੀ, ਜੇ ਦੇਖਿਆ ਜਾਵੇ ਪਹਿਲਾ ਗਾਣਾ ਦਿਲਜੀਤ ਬਾਈ ਨੇ ਗਾਇਆ ਮੇਰਾ, ਉੱਥੋਂ ਮੈਨੂੰ ਨਾਮ ਮਿਲਿਆ, ਤਾਂ ਆਬਵੀਅਸਲੀ ਜੱਟ ਫੈਰ ਕਰਦਾ ਕਰਕੇ ਆਪਾਂ ਕਹਿ ਲਈਏ ਮੈਨੂੰ ਨਾਮ ਮਿਲਿਆ, ਤਾਂ ਉੱਥੋਂ ਮੇਰੀ ਐਂਟਰੀ ਹੋਈ।
ਹੂੰ ਹੂੰ
ਤੇ ਦਿਲਜੀਤ ਭਾਜੀ ਉਸ ਲਹਿਜ਼ੇ ਨਾਲ ਹਮੇਸ਼ਾ ਮੈਂ ਰਿਗਾਰਡ ਰਹੂਗੀ, ਰਿਸਪੈਕਟ ਰਹੂਗੀ। ਗਿੱਪੀ ਵੀਰੇ ਨਾਲ ਹੁਣ ਗਾਣੇ ਗਿੱਪੀ ਵੀਰੇ ਨਾਲ ਵੀ ਕਰ ਰਹੇ ਆ। ਗਿੱਪੀ ਵੀਰੇ ਵੀ ਬਹੁਤ ਇਨਸਾਨ ਵੀ ਵਧੀਆ ਨੇ, ਦੋਨੇ ਵੀਰੇ ਹਨਾ ਬਹੁਤ ਗੁੱਡ ਨੇ। ਹੁਣ ਮੈਂ ਅਸਲ 'ਚ ਹੁਣ ਫਸ ਗਿਆ ਵੀ ਦੋਨੇ ਬੰਦੇ ਹੀ ਐਡੇ ਵਧੀਆ ਨੇ, ਹੁਣ ਕਰ ਹੀ ਨਹੀਂ ਸਕਦੇ ਕੰਪੇਅਰ ਦੋਵਾਂ।
ਚਲੋ ਠੀਕ ਹੈ, ਪਰ ਅਗਲੇ ਚ ਤੁਸੀਂ ਇੱਕ ਚੁਣਨਾ ਹੀ ਹੈ।
ਹਾਂਜੀ
ਓਕੇ, ਮੁੱਛ ਜਾਂ ਪੱਗ?
ਹਾਂਜੀ ਹਾਂਜੀ। ਵੈਸੇ ਪੱਗ ਹਨਾ ਜੀ, ਕਿਉਂਕਿ ਹੁਣ ਫਿਰ ਬਈ ਉਹੀ ਗੱਲ, ਫਿਰ ਜੇ ਲੋਕ ਕਹਿਣਗੇ ਤੂੰ ਕਿਉਂ ਨਹੀਂ ਬੰਨ੍ਹਦਾ, ਫਿਰ ਗੱਲ ਦੂਜੇ ਹੋ ਜਾਂਦੀ ਹੈ।
ਹੂੰ
ਪਰ ਇਹ ਗੱਲ ਹੈ ਵੀ ਪੱਗ ਬਹੁਤ ਵੱਡੀ ਚੀਜ਼ ਹੈ, ਇੱਕ ਰਿਸਪੈਕਟ ਵਾਲੀ ਹੈ। ਮੇਰੇ ਫਾਦਰ ਸਾਹਿਬ ਵੀ ਬੰਨ੍ਹਦੇ ਆ।
ਹੂੰ
ਇਹ ਨਹੀਂ ਹੋ ਜਾਂਦਾ ਕਿ ਹੁਣ ਲੋਕ ਕਹਿ ਦਿੰਦੇ ਆ ਵੀ ਤੂੰ ਮੁਸਲਮਾਨ ਵਰਗਾ ਤੇਰਾ ਹਨਾ, ਇਹ ਹੈ ਵੀ ਇਹ ਯਾਰ ਸਟਾਈਲ ਹੈ ਇੱਕ। ਤੁਸੀਂ ਆਰਟਿਸਟ ਨੂੰ ਹਿੱਟ ਕੀਤਾ, ਉਹਦੀ ਆਰਟ ਨੂੰ, ਉਹਦੀ ਕਲਾ ਨੂੰ ਤੁਸੀਂ ਹਿੱਟ ਕੀਤਾ, ਉੱਥੇ ਤੱਕ ਸੀਮਿਤ ਰਹੋ। ਪਰਸਨਲ ਗੱਲਾਂ ਲੋਕ ਕਰਨ ਲੱਗ ਜਾਂਦੇ ਆ।
ਇੱਕ ਔਨ ਸਕਰੀਨ ਅਪੀਅਰੈਂਸ ਹੈ ਤੁਹਾਡੀ।
ਹਾਂ, ਇਹ ਔਨ ਸਕਰੀਨ ਅਪੀਅਰੈਂਸ ਆ ਯਾਰ।
ਹਾਂ, ਸਕਰੀਨ ਅਪੀਅਰੈਂਸ।
ਮੈਂ ਜੱਟਾਂ ਦਾ ਮੁੰਡਾ ਹਨਾ, ਜੱਟ ਜ਼ਿਮੀਂਦਾਰ ਹੈਗੇ ਆ ਅਸੀਂ, ਤੇ ਪੱਗ ਵੀ ਜ਼ਰੂਰੀ ਆ। ਮੈਂ ਅੱਗੇ ਗਾਣਿਆਂ ਦੇ ਵਿੱਚ ਆਪਾਂ ਲੈ ਕੇ ਆਵਾਂਗੇ ਜ਼ਰੂਰ, ਬਾਬਾ ਸੁੱਖ ਰੱਖੇ, ਚੰਗੇ ਚੰਗੇ ਗਾਣੇ ਵੀ ਕਰਾਂਗੇ, ਰਿਲੀਜੀਅਸ ਗਾਣੇ ਵੀ ਕਰਾਂਗੇ, ਹਰੇਕ ਟੇਸਟ ਨੂੰ ਦੇਣਾ, ਆਪਾਂ ਸਾਰਿਆਂ ਨੂੰ ਖੁਸ਼ ਰੱਖਣਾ। ਹਾਂਜੀ,
ਬਿਲਕੁਲ, ਉਮੀਦ ਹੈ ਸਾਰੇ ਖੁਸ਼ ਰਹਿਣਗੇ ਤੁਹਾਡੇ ਗੀਤਾਂ ਤੋਂ। ਰਾਇਲ ਜਾਂ ਦੇਸੀ?
ਵਿੱਚ ਵਿਚਾਲਾ ਜਾ, ਔਨ ਸਕਰੀਨ ਰਾਇਲ, ਵੈਸੇ ਦੇਸੀ।
ਠੀਕ, ਵੈਸੇ ਦੇਸੀ। ਸੋ ਤੁਸੀਂ ਮਤਲਬ ਪ੍ਰੋਪਰ ਕੁੜਤਾ ਪਜਾਮਾ ਪਾਉਣਾ ਪਸੰਦ ਕਰਦੇ ਹੋ, ਸਿੰਪਲ ਰਹਿਣਾ ਪਸੰਦ ਕਰਦੇ ਹੋ?
ਹਾਂਜੀ ਹਾਂ, ਸਭ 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 ਸਭ, ਕੁੜਤਾ ਪਜਾਮਾ ਵੀ ਪਾਪਾ ਪਾਉਂਦੇ ਆ, ਕੋਟ ਪੈਂਟ ਵੀ, ਪਠਾਣੀ ਸੂਟ ਵੀ, ਫਾਰਮਲਸ ਵੀ, ਸਾਰਾ ਚੱਲਦਾ।
ਪਿਆਰ ਜਾਂ ਹਥਿਆਰ?
ਪਿਆਰ
ਅੱਛਾ, ਪਰ ਗਾਣਿਆਂ 'ਚ ਹਥਿਆਰ ਹੁੰਦਾ।
ਉਦੋਂ ਫਿਰ ਆਪਾਂ ਐਂਟਰਟੇਨਮੈਂਟ ਲਈ ਕਰ ਦਿੰਦੇ ਆ ਜੀ, ਤੁਸੀਂ ਹੁਣ ਮੇਰੇ ਤੇ ਬਾਹਲਾ ਅਟੈਕ ਕਰੀ ਜਾਂਦੇ ਹੋ।
ਅੱਛਾ, ਚਲੋ ਚਲੋ, ਛੱਡੋ, ਚਲੋ ਛੱਡੋ, ਠੀਕ ਹੈ। ਸੋ ਆਖਰੀ ਹੈ ਕਿ ਕਟਰੀਨਾ ਜਾਂ ਕਰੀਨਾ, ਕਿਉਂਕਿ ਆਪਾਂ ਮਸ਼ੂਕ ਦੀ ਗੱਲ ਕਰ ਰਹੇ ਹਾਂ, ਸੋ ਕਟਰੀਨਾ ਕੈਫ ਜਾਂ ਕਰੀਨਾ ਕਪੂਰ?
ਅੱਛਾ, ਹੁਣ ਤੁਸੀਂ ਬਹੁਤ ਔਖੇ ਪ੍ਰਸ਼ਨ ਅੱਜ ਮੈਨੂੰ ਪੁੱਛਿਆ, ਪਰ ਦੋਨਾਂ ਚੋਂ ਮੈਨੂੰ ਕਰੀਨਾ ਕਪੂਰ ਵਧੀਆ ਲੱਗਦਾ।
ਇਹ ਲਾਸਟ ਸਵਾਲ ਹੈ। ਕਿਉਂ?
ਉਹਦਾ ਪਰਸਨਲ ਆਪਣੀ ਕੋਈ ਵੀ ਚੋਇਸ ਹੋ ਸਕਦੀ। ਹਾਂਜੀ,
ਠੀਕ ਹੈ, ਸੋ ਕਰੀਨਾ ਕਪੂਰ, ਸੈਫ ਅਲੀ ਖਾਨ ਬੁਰਾ ਨਾ ਮੰਨਿਓ।
ਨਾ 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 ਜੀ, ਆ ਗਲਤ ਪਾਸੇ ਨਾ ਲੈ ਕੇ ਜਾਓ ਗੱਲ ਨੂੰ, ਵੈਸੇ ਮੇਰੇ ਫੇਵਰੇਟ ਨੇ ਉਹ ਐਕਟਰ, ਬਹੁਤ ਵਧੀਆ ਨੇ, ਮੈਨੂੰ ਵਧੀਆ ਲੱਗਦੇ ਨੇ।
ਠੀਕ ਹੈ।
ਹਾਂਜੀ ਹਾਂਜੀ
ਸੋ ਐਕਟਰ ਤੁਸੀਂ ਕਿਹਾ ਐਂਡ ਫਿਲਮਾਂ ਦੀ ਗੱਲ ਹੋ ਰਹੀ ਹੈ, ਹਰ ਸਿੰਗਰ ਫਿਲਮਾਂ 'ਚ ਹੀ ਜਾ ਰਿਹਾ।
ਹਾਂਜੀ ਹਾਂਜੀ।
ਤੁਹਾਡੇ ਕੋਈ ਪਲਾਨਸ ਨੇ? ਕੋਈ ਫਿਲਮ ਆ ਰਹੀ ਹੈ ਅਪਕਮਿੰਗ, ਕੋਈ ਪ੍ਰੋਜੈਕਟ?
ਨਹੀਂ ਨਹੀਂ, ਹਾਲੇ ਨਹੀਂ ਕਰ ਰਹੇ ਆਪਾਂ ਕੁਝ ਵੀ, ਹਾਲੇ ਮੇਰੇ ਕੰਸੰਟਰੇਸ਼ਨ ਹੈ ਜਿਹੜੀ ਮੇਰੇ ਸਿੰਗਲ ਟਰੈਕਸ ਵੱਲ ਤੇ ਐਲਬਮ ਵੱਲ ਹੈ। ਹਾਂ, ਮੈਂ ਇਹ ਨਹੀਂ ਕਹਿੰਦਾ ਕਿ ਨਹੀਂ, ਜੇ ਰੱਬ ਨੇ ਸੁੱਖ ਰੱਖਿਆ, ਨਾਮ ਆਪਣਾ ਬਣੀ ਗਿਆ ਜਾਂ ਕੋਈ ਸਕ੍ਰਿਪਟ ਹੀ ਇੱਦਾਂ ਦੀ ਆ ਗਈ ਜਿਹੜੀ ਮੈਨੂੰ ਲੱਗੂ ਵੀ ਹਾਂ ਇਹ ਮੇਰਾ ਨਾਮ ਹੋਰ ਉੱਤੇ ਲੈ ਕੇ ਜਾ ਸਕਦੀ ਹੈ, ਤਾਂ ਮੈਂ ਕਰੂੰਗਾ।
ਕਰੋਗੇ, ਠੀਕ ਹੈ ਜੀ।
ਹਾਂਜੀ, thank you so much, thank you so much.
So thank you so much ਸਾਡੇ ਨਾਲ ਗੱਲ ਕਰਨ ਲਈ। and ਜੇ ਆਖਰੀ ਵਾਰ ਜੱਟ ਪਿਆਰ ਕਰਦਾ ਜੇ ਹੋ ਜੇ।
ਓ ਮੇਲੇ 'ਚ ਨਾ ਇਕੱਠ ਹੁੰਦਾ, ਨਾਲ ਸਰਕਾਰਾਂ ਵੀ ਸਲਾਹਾਂ ਲੈਂਦੀਆਂ, ਮਰਜ਼ੀ ਨਾਲ ਲੀਡਰ ਜੇ ਚੁਣ ਲਏ ਨਹੀਂ ਉੱਥੇ ਵੋਟਾਂ ਵੀ ਨਹੀਂ ਪੈਂਦੀਆਂ। ਬੰਨੇ ਘੋੜੀਆਂ ਹਵੇਲੀ ਬਾਰੋ ਬਾਰ ਨੀ, ਰੱਖੇ ਫਾਈਟ ਨੂੰ ਵੀ ਪੈਟ ਬੁੱਲ ਚਾਰ ਨੀ। ਘੋੜੀਆਂ ਹਵੇਲੀ ਬਾਰੋ ਬਾਰ ਨੀ, ਰੱਖੇ ਫਾਈਟ ਨੂੰ ਵੀ ਪੈਟ ਬੁੱਲ ਚਾਰ ਨੀ। ਨੀ ਰੱਬ ਵੱਲੋਂ ਖੁੱਲਾ ਸਰਦਾ, ਹੁੰਦੀ ਐ ਪਾਬੰਦੀ ਹਥਿਆਰ ਦੀ ਨੀ, ਉੱਥੇ ਹੀ ਜੱਟ ਫੈਰ ਕਰਦਾ।
ਨਾ ਸੀ ਨਾਰਾਂ ਦਾ ਕਰੇਜ਼, ਮੁੰਡਾ ਬਾਹਲਾ ਘੈਂਟ ਸੀ, ਨੀ ਦੁੱਕੀ ਤਿੱਕੀ ਤੀਜੇ ਦਿਨ ਦਿੰਦਾ ਫੈਂਟ ਸੀ। ਉਹ ਜਿਹੜਾ ਠੇਕਿਆਂ ਨੂੰ ਕਰਦਾ ਸੀ ਟੀਚਰਾਂ, ਲਾਗੀਆਂ ਤੂੰ ਮਿੱਲੋ ਕਿਹੜੇ ਕੰਮ ਨੀ। ਪੌਏ ਜਿੱਡੇ ਕੱਦ ਵਾਲੀਏ, ਡੋਲ ਗਈਆਂ ਦੇਸੀ ਦਾ ਡਰਮ ਨੀ। ਪੌਏ ਜਿੱਡੇ ਕੱਦ ਵਾਲੀਏ, ਡੋਲ ਗਈਆਂ ਦੇਸੀ ਦਾ ਡਰਮ ਨੀ।